ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਸਾਰੇ ਆਪਣੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਆ, ਦੇਖੋ ਚਾਰ ਚਾਰ ਕੁੰਡੇ ਹੀ ਹੈ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣਦਾ। ਤੇ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਫਸਟ ਕੁੰਡਾ ਬਣਾ ਲਿਆ। ਦੋ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਇਹ ਆਪਣੀ ਪਹਿਲੀ ਸਿਲਾਈ ਹੈ ਜੀ। ਕੁੰਡੇ ਪਾ ਕੇ ਧਾਗਾ ਆਪਣੇ ਵੱਲ ਕਰਾਂਗੇ, ਇਸ ਤਰ੍ਹਾਂ ਵਲ ਪਾ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਕੇ ਇਸ ਤਰ੍ਹਾਂ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਕੇ ਵਲ ਪਾ ਲਾਂਗੇ ਸਿਲਾਈ ਤੇ। ਦੋਵਾਂ ਦਾ ਆਪਾਂ ਇੱਕ ਕਰਨਾ ਤੇ ਆਪਾਂ ਇੱਕ ਕੁੰਡਾ ਪਹਿਲਾਂ ਵਧਾ ਲੈਣਾ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਬਣਾਵਾਂਗੇ ਸਿੱਧੇ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਸਿੱਧੀ ਸਾਈਡ ਆ ਗਈ ਜੀ ਆਪਾਂ। ਹੁਣ ਆਪਾਂ ਧਾਗਾ ਪਿੱਛੇ ਰੱਖਾਂਗੇ। ਆਪਾਂ ਇਹ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਫਿਰ ਵਲ ਪਾ ਲਵਾਂਗੇ ਸਿਲਾਈ ਤੇ। ਜਿਹੜਾ ਆਪਣਾ ਆਹ ਵਾਲਾ ਕੁੰਡਾ ਹੀ ਇਸ ਤਰ੍ਹਾਂ ਹੋਣਾ ਚਾਹੀਦਾ, ਆਹ ਵਾਲਾ ਕੁੰਡਾ ਅੱਗੇ ਹੋਣਾ ਚਾਹੀਦਾ, ਆਹ ਪਿੱਛੇ ਹੋਣਾ ਚਾਹੀਦਾ। ਜਿਵੇਂ ਆਪਣਾ ਆਹ ਕੁੰਡਾ ਇੱਧਰ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਹੋਣਾ ਚਾਹੀਦਾ। ਤੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ।
ਧਾਗਾ ਪਿੱਛੇ ਕਰਕੇ ਦੇਖੋ ਜੀ, ਇੱਧਰ ਆਪਣੇ ਇਹ ਉਲਟੇ ਬਣੇ ਹੋਏ ਆ, ਇੱਧਰੋਂ ਆਪਾਂ ਇਹ ਸਿੱਧੇ ਬਣਾ ਦੇਵਾਂਗੇ। ਇਹ ਆਪਣੀ ਸਿੱਧੀ ਸਾਈਡ, ਧਾਗਾ ਆਪਣੇ ਵੱਲ ਕਰਾਂਗੇ, ਵਲ ਪਾ ਕੇ ਜਿਹੜਾ ਵਧਿਆ ਕੁੰਡਾ ਤੇ ਇੱਕ ਆਪਣਾ ਜਿਹੜਾ ਦੋਵਾਂ ਦਾ ਇੱਕ ਕੀਤਾ ਸੀ ਉਹਨੂੰ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਲਓ ਜੀ, ਆਪਾਂ ਇੰਨਾ ਕੁ ਡਿਜ਼ਾਈਨ ਬਣਾਇਆ, ਦੇਖੋ ਜੀ ਬਹੁਤ ਸੋਹਣਾ ਬਣਿਆ ਹੋਇਆ। ਦੇਖੋ ਜੀ ਇਸ ਤਰ੍ਹਾਂ ਬਣਦਾ ਇਹ, ਦੋਨਾਂ ਸਾਈਡ ਤੋਂ ਇੱਕੋ ਜਿਹਾ ਬਣਦਾ, ਇੱਧਰੋਂ ਵੀ ਇਹੋ ਜਿਹਾ। ਦੇਖੋ ਜੀ ਬਹੁਤ ਸੋਹਣਾ ਲੱਗਦਾ। ਜੇ ਬਾਰਡਰ ਬਣਾਉਣਾ ਚਾਹੁੰਦੇ ਹਾਂ ਆਪਾਂ ਬਾਰਡਰ ਦੀ ਥਾਂ 'ਤੇ ਵੀ ਬਣਾ ਸਕਦੇ ਹਾਂ, ਅਤੇ ਜਿਵੇਂ ਆਪਾਂ ਅੱਜ ਕੱਲ੍ਹ ਬਲਾਊਜ਼ ਬਣਾਉਂਦੇ ਹਾਂ ਤਾਂ ਉਹਦੇ ਵਿੱਚ ਆਪਾਂ ਪਾ ਸਕਦੇ ਹਾਂ, ਬਹੁਤ ਸੋਹਣਾ ਬਣੂਗਾ ਜੀ। ਅਤੇ ਚਲੋ ਜੀ, ਦੱਸਿਓ ਤੁਹਾਨੂੰ ਕਿਵੇਂ ਲੱਗਿਆ ਇਹ ਡਿਜ਼ਾਈਨ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਚੈਨਲ ਨੂੰ ਕਰਿਓ ਜੀ ਸਬਸਕਰਾਇਬ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।